ਦੋਸਤੋ, ਅੱਜ ਦੀ ਇਹ ਕਹਾਣੀ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਤੇ ਸ਼ਾਇਦ ਅੱਖਾਂ ਵਿੱਚ ਪਾਣੀ ਵੀ ਆ ਜਾਵੇ, ਕਿਉਂਕਿ ਇਹ ਸਿਰਫ ਇੱਕ ਖਬਰ ਨਹੀਂ, ਇਹ ਤਿੰਨ ਸੁਪਨਿਆਂ ਦੀ ਮੌਤ ਹੈ, ਤਿੰਨ ਪਰਿਵਾਰਾਂ ਦੀ ਟੁੱਟੀ ਉਮੀਦ ਹੈ। ਪੰਜਾਬ ਦੇ ਤਿੰਨ ਜਵਾਨ ਅਰਸ਼ਦੀਪ ਸਿੰਘ, ਮਨਪ੍ਰੀਤ ਕੌਰ ਤੇ ਰਵਿੰਦਰ ਸਿੰਘ, ਜਿਨ੍ਹਾਂ ਦਾ ਸੁਪਨਾ ਸੀ ਕਿ UK ਵਿੱਚ ਜਾ ਕੇ ਆਪਣੀ ਜ਼ਿੰਦਗੀ ਬਣਾ ਲੈਣਗੇ, ਮਾਪਿਆਂ ਦਾ ਮੱਥਾ ਉੱਚਾ ਕਰਨਗੇ। ਪਰ ਕਿਸਮਤ ਨੇ ਉਹਨਾਂ ਨਾਲ ਅਜਿਹਾ ਖੇਡ ਖੇਡਿਆ ਕਿ ਏਅਰਪੋਰਟ ਤੱਕ ਪਹੁੰਚ ਕੇ ਵੀ ਉਡਾਨ ਨਹੀਂ ਭਰ ਸਕੇ। ਉਹਨਾਂ ਦੇ ਵੀਜ਼ੇ, ਉਹਨਾਂ ਦੇ ਦਸਤਾਵੇਜ਼ ਸਭ ਝੂਠੇ ਨਿਕਲੇ। ਜਿਹੜੇ ਏਜੰਟ ਤੇ ਉਹਨਾਂ ਨੇ ਭਰੋਸਾ ਕੀਤਾ, ਉਹੀ ਠੱਗ ਉਹਨਾਂ ਦੇ ਸੁਪਨਿਆਂ ਨੂੰ ਚੱਕ ਕੇ ਖਾ ਗਿਆ। ਪਰ ਇਹ ਸਾਰੀ ਕਹਾਣੀ ਇੱਥੋਂ ਨਹੀਂ ਸ਼ੁਰੂ ਹੁੰਦੀ। ਇਹ ਸ਼ੁਰੂ ਹੁੰਦੀ ਹੈ ਲੁਧਿਆਣਾ ਦੇ ਇੱਕ ਆਧੁਨਿਕ ਘਰ ਤੋਂ, ਜਿੱਥੇ ਇੱਕ ਬਾਪ ਆਪਣੇ ਪੁੱਤ ਲਈ ਸਭ ਕੁਝ ਕਰਨ ਨੂੰ ਤਿਆਰ ਸੀ। ਅਰਸ਼ਦੀਪ ਸਿੰਘ, ਉਮਰ ਕੇਵਲ ਤੇਈ ਸਾਲ। ਉਸ ਦਾ ਪਿਤਾ ਸਰਦਾਰ ਗੁਰਦੇਵ ਸਿੰਘ ਇੱਕ ਰਿਟਾਇਰਡ ਆਰਮੀ ਅਫਸਰ ਸੀ। ਮਾਂ ਕਿਰਨਜੀਤ ਕੌਰ ਸਕੂਲ ਵਿੱਚ ਅਧਿਆਪਕਾ। ਉਹਨਾਂ ਦਾ ਪੁੱਤ ਹਮੇਸ਼ਾ ਵਿਦਿਆ 'ਚ ਤੇ ਖੇਡਾਂ 'ਚ ਚੰਗਾ ਸੀ। ਬਚਪਨ ਤੋਂ ਹੀ ਅਰਸ਼ਦੀਪ ਦੇ ਸੁਪਨੇ ਵੱਡੇ ਸਨ। ਮੈਂ ਵਿਦੇਸ਼ ਜਾ ਕੇ ਇੰਜੀਨੀਅਰ ਬਣਾਂਗਾ, ਮਾਪਿਆਂ ਦਾ ਨਾਮ ਰੌਸ਼ਨ ਕਰਾਂਗਾ। ਗੁਰਦੇਵ ਸਿੰਘ ਨੂੰ ਆਪਣੇ ਪੁੱਤ ਉੱਤੇ ਮਾਣ ਸੀ। ਉਹ ਕਹਿੰਦਾ ਸੀ, ਪੁੱਤ, ਤੂੰ ਜਾ, ਪਰ ਸੱਚਾਈ ਦੇ ਰਾਹ ਤੇ। ਕਦੇ ਵੀ ਛੋਟਾ ਰਸਤਾ ਨਾ ਚੁਣੀਂ। ਪਰ ਜਦੋਂ ਅਰਸ਼ਦੀਪ ਨੇ ਦੇਖਿਆ ਕਿ ਉਸ ਦੇ ਦੋਸਤ ਇੱਕ ਇੱਕ ਕਰਕੇ UK, Canada, Australia ਚਲੇ ਗਏ, ਉਸ ਦੇ ਦਿਲ ਵਿੱਚ ਇੱਕ ਅਜੀਬ ਬੇਚੈਨੀ ਆ ਗਈ। ਉਸਨੇ ਵੀ ਸੋਚਿਆ, ਹੁਣ ਮੇਰੀ ਵਾਰੀ ਹੈ। ਇਸੇ ਖਿਆਲ ਵਿੱਚ ਉਸ ਦੀ ਮੁਲਾਕਾਤ ਹੋਈ ਇੱਕ ਇਮੀਗ੍ਰੇਸ਼ਨ ਕੰਸਲਟੈਂਟ ਨਾਲ, ਸੰਜੀਵ ਮਾਧਵ, ਜੋ ਲੁਧਿਆਣਾ ਵਿੱਚ ਇੱਕ ਵੱਡੇ ਦਫ਼ਤਰ ਦਾ ਮਾਲਕ ਸੀ। ਦਫ਼ਤਰ 'ਚ ਸ਼ਾਨਦਾਰ ਸੋਫੇ, ਕੰਧਾਂ ਤੇ ਵਿਦੇਸ਼ੀ ਵਿਦਿਆਰਥੀਆਂ ਦੀਆਂ ਤਸਵੀਰਾਂ ਤੇ ਕਾਊਂਟਰ ਪਿੱਛੇ ਬੈਠੇ ਲੋਕ ਜਿਨ੍ਹਾਂ ਦੇ ਚਿਹਰਿਆਂ ਤੋਂ ਭਰੋਸਾ ਟਪਕਦਾ ਸੀ। ਸੰਜੀਵ ਨੇ ਅਰਸ਼ਦੀਪ ਨੂੰ ਕਿਹਾ, ਤੁਹਾਡਾ ਕੇਸ ਪੱਕਾ ਹੈ। ਸਿਰਫ ਕੁਝ ਐਕਸਟਰਾ ਪੇਪਰ ਲੱਗਣਗੇ ਤੇ ਛੇ ਮਹੀਨੇ 'ਚ ਤੁਸੀਂ ਲੰਡਨ ਦੇ ਕਾਲਜ 'ਚ ਹੋਵੋਗੇ। ਉੱਥੇ ਹੀ ਦੂਜੇ ਪਾਸੇ ਮਨਪ੍ਰੀਤ ਕੌਰ, ਇੱਕ ਇੱਕੀ ਸਾਲ ਦੀ ਜਵਾਨ ਕੁੜੀ ਜਿਹੜੀ ਜਲੰਧਰ ਦੀ ਰਹਿਣ ਵਾਲੀ ਸੀ। ਉਸ ਦਾ ਪਿਤਾ ਬਲਵਿੰਦਰ ਸਿੰਘ ਇੱਕ ਪ੍ਰਿੰਟਿੰਗ ਪ੍ਰੈਸ ਚਲਾਉਂਦਾ ਸੀ। ਮਾਂ ਪ੍ਰੀਤੀ ਕੌਰ ਘਰ ਦੀ ਸਾਰੀ ਜ਼ਿੰਮੇਵਾਰੀ ਸੰਭਾਲਦੀ ਸੀ। ਮਨਪ੍ਰੀਤ ਬਚਪਨ ਤੋਂ ਬਹੁਤ ਇੰਟੈਲੀਜੈਂਟ ਸੀ, ਪਰ ਉਸ ਦਾ ਸੁਪਨਾ ਕਦੇ ਵੱਡੇ ਘਰਾਂ ਜਾਂ ਮਹਿੰਗੀਆਂ ਗੱਡੀਆਂ ਦਾ ਨਹੀਂ ਸੀ। ਉਸ ਦਾ ਸੁਪਨਾ ਸੀ ਕਿ ਉਹ ਵਿਦੇਸ਼ ਵਿੱਚ ਪੜ੍ਹ ਕੇ ਆਪਣੀ ਮਾਂ ਵਾਂਗ ਔਰਤਾਂ ਦੀ ਸਹਾਇਤਾ ਕਰੇ। ਉਸਨੇ ਸੋਸ਼ਲ ਵਰਕ 'ਚ ਯੂਕੇ ਦੀ ਯੂਨੀਵਰਸਿਟੀ ਵਿੱਚ ਐਡਮਿਸ਼ਨ ਲਈ ਅਪਲਾਈ ਕੀਤਾ ਸੀ, ਪਰ ਜਦੋਂ ਵੀਜ਼ਾ ਰਿਜੈਕਟ ਹੋਇਆ ਤਾਂ ਉਸ ਦੇ ਦਿਲ ਤੇ ਚੋਟ ਲੱਗੀ।
ਉਸੇ ਸਮੇਂ ਉਸ ਦੇ ਇੱਕ ਕਲਾਸਮੇਟ ਨੇ ਕਿਹਾ, ਇੱਕ ਏਜੰਟ ਹੈ, ਉਹ ਵਿਦਿਆਰਥੀਆਂ ਦੇ ਸਾਰੇ ਪੇਪਰ ਠੀਕ ਕਰ ਦਿੰਦਾ ਹੈ, ਕੁਝ ਐਕਸਟਰਾ ਫੀਸ ਲੈਂਦਾ ਹੈ, ਪਰ ਕੰਮ ਪੱਕਾ ਕਰਦਾ ਹੈ। ਮਨਪ੍ਰੀਤ ਨੇ ਮਾਪਿਆਂ ਨਾਲ ਗੱਲ ਕੀਤੀ। ਪਹਿਲਾਂ ਬਲਵਿੰਦਰ ਸਿੰਘ ਹਿਚਕਚਾਇਆ, ਪਰ ਕੁੜੀ ਦੀਆਂ ਅੱਖਾਂ ਦੇ ਸੁਪਨੇ ਦੇਖ ਕੇ ਉਹ ਮੰਨ ਗਿਆ। ਜੇ ਇਹ ਤੇਰੀ ਖੁਸ਼ੀ ਹੈ ਤਾਂ ਜਾ ਬੇਟੀ, ਉਹ ਕਹਿੰਦਾ ਸੀ। ਤੀਜਾ ਨੌਜਵਾਨ ਸੀ ਰਵਿੰਦਰ ਸਿੰਘ, ਬਾਈ ਸਾਲ ਦਾ, ਮੋਗਾ ਤੋਂ। ਰਵਿੰਦਰ ਦੇ ਪਿਤਾ ਸੁਖਚੈਨ ਸਿੰਘ ਇੱਕ ਪ੍ਰਾਈਵੇਟ ਬੈਂਕ 'ਚ ਕਲਰਕ ਸਨ ਤੇ ਮਾਂ ਜਸਵੀਰ ਕੌਰ ਘਰ ਦੀਆਂ ਹਿਸਾਬ ਕਿਤਾਬ ਰੱਖਦੀ ਸੀ। ਰਵਿੰਦਰ ਬਹੁਤ ਤੇਜ਼ ਦਿਮਾਗ ਸੀ, ਪਰ ਥੋੜਾ ਜਿਹਾ ਸ਼ੌਕੀਨ ਵੀ। ਉਸ ਨੂੰ ਵਿਦੇਸ਼ ਦੀ ਚਮਕ ਪਸੰਦ ਸੀ। ਇੰਸਟਾਗ੍ਰਾਮ ਤੇ ਉਹ ਲੰਡਨ ਦੀਆਂ ਵੀਡੀਓਜ਼ ਵੇਖ ਕੇ ਕਹਿੰਦਾ ਸੀ, ਇਹੀ ਜ਼ਿੰਦਗੀ ਚਾਹੀਦੀ ਮੈਨੂੰ। ਜਦੋਂ ਉਸ ਦੇ ਦੋਸਤ ਗਏ ਤਾਂ ਉਸ ਨੂੰ ਲੱਗਿਆ ਕਿ ਉਹ ਪਿੱਛੇ ਰਹਿ ਗਿਆ। ਉਸੇ ਚੱਕਰ 'ਚ ਉਹ ਵੀ ਉਸੇ ਏਜੰਟ ਕੋਲ ਪਹੁੰਚਿਆ, ਉਹ ਸੰਜੀਵ ਮਾਧਵ ਕੋਲ। ਇਹੀ ਉਹ ਥਾਂ ਸੀ ਜਿੱਥੇ ਇਹ ਤਿੰਨੇ ਵਿਦਿਆਰਥੀ ਇੱਕ ਦੂਜੇ ਨਾਲ ਮਿਲੇ। ਤਿੰਨੇ ਨੇ ਆਪਣੀ ਆਪਣੀ ਕਹਾਣੀ ਸਾਂਝੀ ਕੀਤੀ ਤੇ ਸਭ ਨੇ ਇੱਕੋ ਗੱਲ ਕਹੀ, ਹੁਣ ਸਿਰਫ ਉਡਾਣ ਲੈਣੀ ਬਾਕੀ ਹੈ। ਉਹਨਾਂ ਨੂੰ ਕੀ ਪਤਾ ਸੀ ਕਿ ਉਹ ਉਡਾਣ ਕਦੇ ਉੱਡੇਗੀ ਹੀ ਨਹੀਂ। ਸੰਜੀਵ ਨੇ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ, ਕਾਗਜ਼ ਸਭ ਠੀਕ ਨੇ, ਕੋਈ ਚਿੰਤਾ ਨਹੀਂ। ਤੁਸੀਂ ਹਰੇਕ ਦਾ ਵੀਜ਼ਾ ਲੱਗ ਗਿਆ ਹੈ, ਸਿਰਫ ਏਅਰਪੋਰਟ ਇੰਟਰਵਿਊ ਹੈ। ਉਹਨਾਂ ਤੋਂ ਅਠਾਰਾਂ ਲੱਖ ਰੁਪਏ ਪ੍ਰਤੀ ਵਿਦਿਆਰਥੀ ਲਏ ਗਏ। ਮਾਪਿਆਂ ਨੇ ਗਹਿਣੇ ਵੇਚੇ, ਪਾਲਿਸੀ ਕੈਸ਼ ਕੀਤੀ, ਕਿਸੇ ਨੇ ਕਰਜ਼ਾ ਲਿਆ। ਗੁਰਦੇਵ ਸਿੰਘ ਨੇ ਕਿਹਾ, ਪੁੱਤ, ਪੈਸਾ ਜਾਏ ਨਾ ਜਾਏ, ਪਰ ਤੂੰ ਆਪਣਾ ਨਾਮ ਰੱਖੀ ਸੱਚਾ। ਮਨਪ੍ਰੀਤ ਦੀ ਮਾਂ ਨੇ ਉਸ ਦੇ ਹੱਥਾਂ 'ਚ ਚੂੜੀਆਂ ਪਾਈਆਂ ਤੇ ਕਹਿੰਦੀ, ਜਾ ਬੇਟੀ, ਸਾਡੀ ਖੁਸ਼ੀ ਤੇਰੇ ਨਾਲ ਜਾ ਰਹੀ ਹੈ। ਰਵਿੰਦਰ ਦੇ ਪਿਤਾ ਨੇ ਉਸ ਨੂੰ ਗਲੇ ਲਾਇਆ ਤੇ ਕਿਹਾ, ਵਾਪਸ ਆ ਕੇ ਘਰ ਬਣਾਈਏਗਾ ਨਵਾਂ। ਤਿੰਨੇ ਦੀਆਂ ਅੱਖਾਂ ਵਿੱਚ ਉਮੀਦਾਂ ਦਾ ਸਮੁੰਦਰ ਸੀ। ਦਿਨ ਆ ਗਿਆ ਉਡਾਣ ਦਾ। ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਦਿੱਲੀ। ਤਿੰਨੇ ਆਪਣੇ ਬੈਗ ਲੈ ਕੇ ਪਹੁੰਚੇ। ਦਿਲ ਧੜਕਦਾ, ਹੱਥ ਪਸੀਨੇ ਨਾਲ ਭਰੇ। ਉਹਨਾਂ ਨੇ WhatsApp ਤੇ ਆਪਣੇ ਪਰਿਵਾਰਾਂ ਨੂੰ ਆਖਰੀ ਮੈਸੇਜ ਕੀਤਾ, ਮੈਂ ਚੱਲਿਆ ਮਾਂ, ਦੁਆ ਕਰੀ। ਚੈੱਕ-ਇਨ ਹੋਇਆ, ਪਾਸਪੋਰਟ ਸਕੈਨ ਹੋਏ, ਪਰ ਜਿਵੇਂ ਹੀ ਇਮੀਗ੍ਰੇਸ਼ਨ ਅਫਸਰ ਨੇ ਉਹਨਾਂ ਦੇ ਦਸਤਾਵੇਜ਼ਾਂ ਨੂੰ ਥੋੜਾ ਹੋਰ ਧਿਆਨ ਨਾਲ ਵੇਖਿਆ, ਉਸ ਦੇ ਚਿਹਰੇ ਦਾ ਰੰਗ ਬਦਲ ਗਿਆ। ਉਸਨੇ ਕਿਹਾ, ਕਿਰਪਾ ਕਰਕੇ ਸਾਈਡ 'ਚ ਆ ਜਾਓ। ਤਿੰਨੇ ਇੱਕ ਦੂਜੇ ਵੱਲ ਵੇਖਦੇ ਰਹੇ। ਕੁਝ ਮਿੰਟਾਂ ਬਾਅਦ ਉਹਨਾਂ ਦੇ ਹੱਥੋਂ ਪਾਸਪੋਰਟ ਲੈ ਲਏ ਗਏ। ਏਅਰਪੋਰਟ ਸੁਰੱਖਿਆ ਨੇ ਕਿਹਾ, ਤੁਹਾਡੇ ਦਸਤਾਵੇਜ਼ ਨਕਲੀ ਹਨ, ਇਹ ਵੀਜ਼ਾ ਅਸਲੀ ਨਹੀਂ।
ਉਸ ਪਲ ਜਿਹੜਾ ਸੁਪਨਾ ਉਹਨਾਂ ਨੇ ਸਾਲਾਂ ਤੋਂ ਦੇਖਿਆ ਸੀ, ਢਹਿ ਗਿਆ। ਮਨਪ੍ਰੀਤ ਰੋਣ ਲੱਗ ਪਈ, "ਸਰ, ਇਹ ਕਿਵੇਂ ਹੋ ਸਕਦਾ ਹੈ? ਸਾਡੇ ਏਜੰਟ ਨੇ ਕਿਹਾ ਸੀ ਸਭ ਠੀਕ ਹੈ।" ਅਰਸ਼ਦੀਪ ਨੇ ਪੁੱਛਿਆ, "ਕਿਰਪਾ ਕਰਕੇ ਸਾਨੂੰ ਇੱਕ ਮੌਕਾ ਦਿਓ, ਅਸੀਂ ਬੇਕਸੂਰ ਹਾਂ।" ਪਰ ਕਾਨੂੰਨ ਦੇ ਸਾਹਮਣੇ ਜਵਾਬ ਸੀ, "ਤੁਸੀਂ ਠੱਗੀ ਦਾ ਸ਼ਿਕਾਰ ਹੋਏ ਹੋ, ਪਰ ਕਾਗਜ਼ ਝੂਠੇ ਨੇ।" ਤਿੰਨੇ ਨੂੰ ਪੁਲਿਸ ਨੇ ਕਸਟਡੀ ਵਿੱਚ ਲੈ ਲਿਆ। ਉਹਨਾਂ ਦੇ ਮਾਪਿਆਂ ਨੂੰ ਜਦੋਂ ਕਾਲ ਆਈ, ਤਦ ਘਰ ਵਿੱਚ ਹਾਹਾਕਾਰ ਮਚ ਗਿਆ। ਕਿਰਨਜੀਤ ਕੌਰ ਨੇ ਫੋਨ ਛੱਡ ਕੇ ਜ਼ਮੀਨ ਤੇ ਡਿੱਗ ਗਈ। ਬਲਵਿੰਦਰ ਸਿੰਘ ਦੀਆਂ ਅੱਖਾਂ 'ਚੋਂ ਆਂਸੂ ਝੜ ਪਏ ਤੇ ਸੁਖਚੈਨ ਸਿੰਘ ਚੁੱਪਚਾਪ ਆਪਣੇ ਪੁੱਤ ਦੀ ਤਸਵੀਰ ਵੱਲ ਤੱਕਦਾ ਰਿਹਾ। ਇਹ ਖਬਰ ਜਿਵੇਂ ਹੀ ਮੀਡੀਆ 'ਚ ਆਈ, ਪੂਰਾ ਪੰਜਾਬ ਹਿੱਲ ਗਿਆ। ਲੋਕ ਕਹਿਣ ਲੱਗੇ, ਫਿਰ ਇੱਕ ਹੋਰ ਏਜੰਟ ਨੇ ਨੌਜਵਾਨਾਂ ਦਾ ਭਵਿੱਖ ਖਾ ਲਿਆ। ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤੇ ਪਤਾ ਲੱਗਾ ਕਿ ਸੰਜੀਵ ਮਾਧਵ ਦਾ ਦਫ਼ਤਰ ਸਿਰਫ ਇੱਕ ਠੱਗੀ ਦਾ ਜਾਲ ਸੀ। ਉਹ ਵਿਦਿਆਰਥੀਆਂ ਦੇ ਅਸਲੀ ਪੇਪਰਾਂ ਵਿੱਚ ਫਰਜ਼ੀ ਸਟੈਂਪ ਲਾ ਕੇ ਨਕਲੀ ਆਫਰ ਲੈਟਰ ਬਣਾਉਂਦਾ ਸੀ। ਉਸ ਦਾ ਇੱਕ ਸਾਥੀ ਵਿਦੇਸ਼ ਵਿੱਚ ਈਮੇਲਾਂ ਦੁਆਰਾ ਸਾਰਾ ਡਾਟਾ ਲੀਗਲ ਜਿਹਾ ਦਿਖਾਉਂਦਾ ਸੀ। ਸੰਜੀਵ ਨੇ ਪਿਛਲੇ ਤਿੰਨ ਸਾਲਾਂ ਵਿੱਚ ਕਰੀਬ ਦੋ ਸੌ ਵਿਦਿਆਰਥੀਆਂ ਨੂੰ ਠੱਗਿਆ ਸੀ। ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਜੋ ਨੁਕਸਾਨ ਹੋਇਆ ਉਹ ਕਿਸੇ ਨੇ ਪੂਰਾ ਨਹੀਂ ਕੀਤਾ। ਅਰਸ਼ਦੀਪ, ਮਨਪ੍ਰੀਤ ਤੇ ਰਵਿੰਦਰ ਨੂੰ ਕੁਝ ਦਿਨਾਂ ਲਈ ਦਿੱਲੀ ਵਿੱਚ ਰੱਖਿਆ ਗਿਆ। ਪੁਲਿਸ ਨੇ ਪੁੱਛਗਿੱਛ ਕੀਤੀ। ਉਹਨਾਂ ਨੇ ਸਾਰਾ ਸੱਚ ਬਿਆਨ ਕੀਤਾ। ਮਨਪ੍ਰੀਤ ਨੇ ਕਿਹਾ, "ਸਾਨੂੰ ਸਿਰਫ ਪੜ੍ਹਨਾ ਸੀ, ਸਾਨੂੰ ਕਦੇ ਠੱਗੀ ਦਾ ਇਰਾਦਾ ਨਹੀਂ ਸੀ।" ਪੁਲਿਸ ਨੇ ਉਹਨਾਂ ਨੂੰ ਕਲੀਨ ਚਿੱਟ ਦਿੱਤੀ, ਪਰ ਉਹਨਾਂ ਦੇ ਦਿਲਾਂ ਵਿੱਚ ਜੋ ਚੋਟ ਸੀ, ਉਹ ਕਦੇ ਨਹੀਂ ਭਰ ਸਕੀ। ਜਦੋਂ ਉਹ ਆਪਣੇ ਘਰ ਵਾਪਸ ਆਏ, ਲੋਕਾਂ ਦੀਆਂ ਨਜ਼ਰਾਂ ਵੀ ਬਦਲ ਚੁੱਕੀਆਂ ਸਨ। ਕੋਈ ਤਾਣ ਮਾਰਦਾ, ਕੋਈ ਸਾਂਤਵਨਾ ਦਿੰਦਾ, ਪਰ ਜਿਹੜੇ ਸੱਚੇ ਸਨ, ਉਹਨਾਂ ਦੇ ਘਰ 'ਚ ਮੌਨ ਛਾ ਗਿਆ ਸੀ। ਇੱਕ ਰਾਤ ਅਰਸ਼ਦੀਪ ਛੱਤ ਤੇ ਬੈਠਾ ਸੀ। ਬਾਪ ਗੁਰਦੇਵ ਸਿੰਘ ਉਸਦੇ ਕੋਲ ਆਇਆ ਤੇ ਕਿਹਾ, "ਪੁੱਤ, ਹਾਰਨਾ ਨਹੀਂ। ਜ਼ਿੰਦਗੀ ਕਿਸੇ ਏਜੰਟ ਨਾਲ ਨਹੀਂ, ਤੇਰੇ ਹੌਸਲੇ ਨਾਲ ਬਣੇਗੀ।" ਉਹ ਗਲੇ ਮਿਲੇ ਤੇ ਦੋਵੇਂ ਰੋ ਪਏ। ਮਨਪ੍ਰੀਤ ਨੇ ਆਪਣੀ ਮਾਂ ਨਾਲ ਕਿਹਾ, "ਮਾਂ, ਮੈਂ ਹੁਣ ਕਿਸੇ ਵਿਦੇਸ਼ ਨਹੀਂ ਜਾਣੀ, ਮੈਂ ਇੱਥੇ ਹੀ ਕੁਝ ਕਰਾਂਗੀ, ਹੋਰ ਕਿਸੇ ਕੁੜੀ ਨਾਲ ਇਹ ਨਾ ਹੋਵੇ।" ਤੇ ਰਵਿੰਦਰ ਨੇ ਆਪਣੇ ਦੋਸਤਾਂ ਦੇ ਸਾਹਮਣੇ ਖੜ੍ਹ ਕੇ ਕਿਹਾ, "ਅਸੀਂ ਗਲਤੀ ਨਹੀਂ ਕੀਤੀ, ਪਰ ਸਾਡੀ ਚੁੱਪ ਹੋਰ ਕਿਸੇ ਦੀ ਗਲਤੀ ਨਾ ਬਣੇ। ਸਾਡੀ ਆਵਾਜ਼ ਹੁਣ ਸੱਚ ਲਈ ਉੱਠੇਗੀ।" ਇਸ ਘਟਨਾ ਤੋਂ ਬਾਅਦ ਪੰਜਾਬ ਪੁਲਿਸ ਨੇ ਕਈ ਏਜੰਟਾਂ ਦੇ ਦਫ਼ਤਰਾਂ ਤੇ ਛਾਪੇ ਮਾਰੇ। ਕਈ ਨਕਲੀ ਕੌਂਸਲਟੈਂਟ ਫੜੇ ਗਏ। ਪਰ ਹਰ ਵਾਰ ਸਵਾਲ ਇਹੀ ਰਹਿੰਦਾ ਹੈ, ਕਿਉਂ ਅਸੀਂ ਆਪਣੇ ਬੱਚਿਆਂ ਨੂੰ ਇਸ ਕਦਰ ਵਿਦੇਸ਼ ਦੀ ਚਮਕ ਪਿੱਛੇ ਦੌੜਾ ਰਹੇ ਹਾਂ? ਗੁਰਦੇਵ ਸਿੰਘ ਨੇ ਇੱਕ ਇੰਟਰਵਿਊ ਵਿੱਚ ਕਿਹਾ, "ਮੇਰਾ ਪੁੱਤ ਸਿਰਫ ਪੜ੍ਹਨਾ ਚਾਹੁੰਦਾ ਸੀ, ਪਰ ਸਿਸਟਮ ਨੇ ਉਸ ਦਾ ਵਿਸ਼ਵਾਸ ਤੋੜ ਦਿੱਤਾ।" ਉਸ ਦੇ ਇਹ ਸ਼ਬਦ ਕਈ ਮਾਪਿਆਂ ਲਈ ਚੇਤਾਵਨੀ ਬਣੇ।
ਮਨਪ੍ਰੀਤ ਹੁਣ ਆਪਣਾ ਛੋਟਾ ਐਨਜੀਓ ਚਲਾਉਂਦੀ ਹੈ, ਜੋ ਨੌਜਵਾਨਾਂ ਨੂੰ ਸੱਚੀ ਜਾਣਕਾਰੀ ਦਿੰਦਾ ਹੈ ਕਿ ਕਿਵੇਂ ਕਾਨੂੰਨੀ ਤਰੀਕੇ ਨਾਲ ਵਿਦੇਸ਼ ਜਾਇਆ ਜਾ ਸਕਦਾ ਹੈ। ਰਵਿੰਦਰ ਨੇ ਬਾਅਦ ਵਿੱਚ ਪੰਜਾਬ ਯੂਨੀਵਰਸਿਟੀ ਤੋਂ ਐਮਬੀਏ ਕੀਤਾ ਤੇ ਇੱਕ ਅਸਲੀ ਕੰਸਲਟੈਂਸੀ ਖੋਲ੍ਹੀ, ਜਿਸ ਦਾ ਨਾਂ ਉਸਨੇ ਰੱਖਿਆ ਸੱਚ ਦਾ ਪਾਸਪੋਰਟ। ਦੋਸਤੋ, ਇਹ ਕਹਾਣੀ ਸਿਰਫ ਅਰਸ਼ਦੀਪ, ਮਨਪ੍ਰੀਤ ਤੇ ਰਵਿੰਦਰ ਦੀ ਨਹੀਂ, ਇਹ ਹਰੇਕ ਉਸ ਪੰਜਾਬੀ ਜਵਾਨ ਦੀ ਕਹਾਣੀ ਹੈ ਜੋ ਵਿਦੇਸ਼ ਜਾਣ ਲਈ ਆਪਣਾ ਸਭ ਕੁਝ ਵੇਚ ਦਿੰਦਾ ਹੈ, ਪਰ ਇੱਕ ਝੂਠੇ ਵਾਅਦੇ ਦਾ ਸ਼ਿਕਾਰ ਹੋ ਜਾਂਦਾ ਹੈ। ਵਿਦੇਸ਼ ਜਾਣਾ ਬੁਰਾ ਨਹੀਂ, ਪਰ ਗਲਤ ਤਰੀਕੇ ਨਾਲ ਜਾਣਾ ਆਪਣਾ ਭਵਿੱਖ ਮਾਰਨਾ ਹੈ। ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਉਹ ਬੱਚਿਆਂ ਨੂੰ ਸਿਰਫ UK ਜਾਂ ਕੈਨੇਡਾ ਜਾਣਾ ਹੈ ਦੀ ਦੌੜ 'ਚ ਨਾ ਪਾਉਣ, ਸੱਚੇ ਰਸਤੇ ਦੀ ਸਿੱਖ ਦਿਓ। ਜ਼ਿੰਦਗੀ ਦਾ ਪਾਸਪੋਰਟ ਸੱਚਾਈ ਹੁੰਦੀ ਹੈ, ਝੂਠਾ ਵੀਜ਼ਾ ਨਹੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।